जो बीत गया है वो अब दौर ना आएगा।
ਇਸ ਕਰਕੇ ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਜਿਹੜੀ ਇਹ ਆਵਾਜ਼ ਦਿੱਤੀ ਗਈ ਹੈ, ਉਹ ਆਪਾਂ ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਨਾ ਕੋਈ ਨਸ਼ਾ ਵੇਚੇ, ਵੇਚਦਾ ਜਾਂ ਕੋਈ ਨਸ਼ਾ ਲੈਂਦਾ ਫੜਿਆ ਜਾਂਦਾ ਤਾਂ ਉਹ ਆਪ ਦਾ ਆਪ ਜ਼ਿੰਮੇਵਾਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ਼ਾ ਜੋ ਹਰ ਕੌਮ ਦੀ ਤਬਾਹੀ ਦਾ ਇੱਕ ਕਾਰਨ ਹੁੰਦਾ ਹੈ, ਤਾਂ ਜੇ ਪੰਜਾਬ ਸਰਕਾਰ ਨੇ ਇਹ ਮੁਹਿੰਮ ਸਟਾਰਟ ਕੀਤੀ ਹੈ ਨਸ਼ੇ ਖਿਲਾਫ, ਤਾਂ ਅਸੀਂ ਤਾਂ ਜੀ ਪੁਰਜ਼ੋਰ ਜੋ ਹੈ ਸਮਰਥਨ ਕਰਦੇ ਹਾਂ। ਅਤੇ ਕੋਈ ਵੀ ਨਸ਼ਾ ਵੇਚਦਾ ਜਾਂ ਫਿਰ ਖਰੀਦਦਾ ਤੁਹਾਨੂੰ ਦਿਸਦਾ ਹੈ ਤਾਂ ਜ਼ਰੂਰ ਉਸਦੀ ਕੰਪਲੇਂਟ ਕੀਤੀ ਜਾਏ, ਕਿਉਂਕਿ ਆਪਣੇ ਪਿਆਰੇ ਪੰਜਾਬ ਨੂੰ ਅਸੀਂ ਜੋ ਹੈ ਨਸ਼ਾ ਮੁਕਤ ਕਰਨਾ ਹੈ, ਕਿਉਂਕਿ ਇਸ ਨਾਲ ਜੋ ਹੈ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ ਅਤੇ ਆਪਣੀ ਜੋ ਹੈ ਆਉਣ ਵਾਲੀ ਜਨਰੇਸ਼ਨ ਇਸ ਜਾਲ 'ਚ ਨਾ ਫਸ ਸਕੇ। ਮੇਰੀ ਤਾਂ ਸਾਰੇ ਪੰਜਾਬੀਆਂ ਮੂਹਰੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਨਸ਼ੇ ਖਿਲਾਫ ਇਸ ਮੁਹਿੰਮ 'ਚ ਆਪਾਂ ਜੀ ਸਰਕਾਰ ਦਾ ਪੂਰਾ ਪੂਰਾ ਜੋ ਹੈ ਸਹਿਯੋਗ ਦਈਏ। ਅਤੇ ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਦੀ ਮਾਰਨਿੰਗ। ਅੱਜ ਦੀ ਮਾਰਨਿੰਗ ਸਟਾਰਟ ਕਰਦੇ ਹਾਂ ਬਿਲਕੁਲ ਦੇਸੀ ਤਰੀਕੇ ਨਾਲ। ਅਤੇ ਅੱਜ ਜੀ ਆਪਾਂ ਸਟਾਰਟ ਕੀਤਾ ਤੰਦੂਰ ਦੀ ਡੈਂਟਿੰਗ ਪੇਂਟਿੰਗ ਕਰਨੀ, ਕਿਉਂਕਿ ਕਈ ਦਿਨ ਹੋ ਗਏ ਸੀਗੇ ਇਹ ਤੰਦੂਰ ਥੋੜ੍ਹਾ ਜਿਹਾ ਜੋ ਹੈ ਤਿੜ ਗਿਆ ਸੀ, ਤਾਂ ਆਪਾਂ ਸੋਚਿਆ ਕਿਉਂ ਨਾ ਅੱਜ ਜੀ ਜੋ ਹੈ ਇਸ ਨੂੰ ਮਿੱਟੀ ਲਾ ਦਈਏ। ਅਤੇ ਇੱਧਰ ਅਮਨਿੰਦਰ ਬੈਠਿਆ ਹੈ ਅਤੇ ਬੱਚੇ ਕਰ ਰਹੇ ਨੇ ਇੰਜੋਏ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ YouTube ਫੈਮਿਲੀ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਟਾਈਮ ਹੈ ਜੀ ਅੱਜ ਸ਼ਨੀਵਾਰ ਦਾ ਤੇ ਟਾਈਮ ਹੋਇਆ ਹੈ 2:45 ਦਾ ਟਾਈਮ ਹੈ। ਤੇ ਹੁਣ ਜੀ ਬਸ ਜੋ ਹੈ ਲੰਚ ਟਾਈਮ ਹੈ ਤੇ ਆਪਾਂ ਬਣਾਉਂਦੇ ਹਾਂ ਲੰਚ ਤੇ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ YouTube family? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਹੁਣ ਜੋ ਹੈ ਤੰਦੂਰ ਦੀ ਡੈਂਟਿੰਗ ਪੇਂਟਿੰਗ ਚੱਲ ਰਹੀ ਸੀਗੀ। ਤੰਦੂਰ ਜੋ ਹੈ ਉੱਤੋਂ ਤਿੜ ਗਿਆ ਸੀਗਾ, ਤਾਂ ਸੋਚਿਆ ਮਿੱਟੀ ਲਾਈਏ। ਤੇ ਹੁਣ ਤਾਂ ਗਰਮੀਆਂ ਜੋ ਹੈ ਤੰਦੂਰ ਤੇ ਆਪਾਂ ਕੋਈ ਨਾ ਕੋਈ ਚੀਜ਼ ਜੋ ਹੈ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਮਿੱਟੀ ਲਾਤੀ ਤੇ ਹੁਣ ਜੋ ਹੈ ਅੰਦਰ ਜੋ ਮਿੱਟੀ ਦੇ ਛਿੱਟੇ ਪੈ ਗਏ ਸੀਗੇ ਤਾਂ ਉਹ ਮੈਂ ਸਾਫ਼ ਕੀਤੇ ਇੱਕ ਜੋ ਹੈ ਸਲਾਬਿਆ ਜਿਹਾ ਕੱਪੜਾ ਲੈ ਕੇ।
ਇੱਕ ਮੰਮੀ ਕਹਿੰਦੀ ਹੁੰਦੀ ਹੈ ਕਿ ਬਾਥੂ ਜੇ ਫੇਰ ਦਈਏ ਤੰਦੂਰ 'ਚ ਤਾਂ ਜੋ ਹੈ ਵਧੀਆ ਸਾਫ਼ ਹੋ ਜਾਂਦਾ ਹੈ, ਤੇ ਨਵਾਂ ਸ਼ੁਰੂ ਕਰਨ ਤੋਂ ਪਹਿਲਾਂ ਜੋ ਹੈ ਇਹ ਵਧੀਆ ਰਹਿੰਦਾ ਹੈ ਕਿ ਜੇ ਆਪਾਂ ਕਲੀਨ ਕਰ ਲਈਏ। ਤਾਂ ਹੁਣ ਤਾਂ ਆਪਾਂ ਚੱਲਦੇ ਹਾਂ ਖੇਤ 'ਚ ਤੇ ਲੱਭਦੇ ਹਾਂ ਬਾਥੂ, ਤੇ ਬਾਥੂ ਲੱਭ ਕੇ ਜੀ ਆਪਾਂ ਜੋ ਹੈ ਤੰਦੂਰ 'ਚ ਫੇਰਾਂਗੇ ਤੇ ਦੇਖਦੀ ਹਾਂ ਜੇ ਤਾਂ ਅੱਜ ਤੰਦੂਰ ਸੁੱਕ ਗਿਆ ਫੇਰ ਤਾਂ ਜੋ ਹੈ ਅੱਜ ਬਣਾਵਾਂਗੇ, ਨਹੀਂ ਤਾਂ ਫਿਰ ਆਪਾਂ ਕੱਲ੍ਹ ਨੂੰ ਮਾਰਨਿੰਗ 'ਚ ਜੋ ਹੈ ਤੰਦੂਰ ਸਟਾਰਟ ਕਰਾਂਗੇ।
ਨਸ਼ਾ ਹੋਵੇ ਜਾਂ ਜ਼ਹਿਰ ਹੋਵੇ, ਇੱਕ ਹੀ ਕੈਟਾਗਰੀ ਦੇ ਦੋ ਚੀਜ਼ਾਂ ਨੇ, ਜਿਸ ਨਾਲ ਕਿ ਆਪਣਾ ਜੀਵਨ ਤਾਂ ਖਰਾਬ ਹੁੰਦਾ ਹੀ ਹੈ ਅਤੇ ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ ਨੇ। ਅਤੇ ਜੋ ਡਿਪਰੈਸ਼ਨ ਅਤੇ ਜੋ ਦੁੱਖ ਦਾ ਸਾਹਮਣਾ ਇੱਕ ਪਰਿਵਾਰ ਕਰਦਾ ਹੈ, ਉਸ ਦਾ ਕੋਈ ਹਿਸਾਬ ਨਹੀਂ ਅਸੀਂ ਦੇ ਸਕਦੇ। ਅਤੇ ਇਹ ਮੰਨਣਾ ਕਿ ਸਾਡੇ 'ਤੇ ਅੱਜ ਜੋ ਹੈ ਨਸ਼ਾ ਨਹੀਂ ਹੈ ਅਤੇ ਕਿਸੇ ਦੇ ਘਰ ਹੈ ਤਾਂ ਚੁੱਪ ਕਰਕੇ ਬਹਿ ਜਾਈਏ, ਤਾਂ ਇਹ ਤਾਂ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਹੋ ਸਕਦਾ ਹੈ ਕਿ ਅੱਜ ਗੁਆਂਢ 'ਚ ਹੈ ਤਾਂ ਕੱਲ੍ਹ ਨੂੰ ਆਪਣੇ ਘਰ ਵੀ ਆ ਸਕਦਾ ਹੈ। ਤਾਂ ਕਿਉਂ ਨਾ ਜੀ ਇਸ ਲਹਿਰ ਦਾ ਹਿੱਸਾ ਬਣੀਏ ਅਤੇ ਆਪਣੇ ਜੀ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਨਸ਼ੇ ਕਈ ਤਰ੍ਹਾਂ ਦੇ ਹੁੰਦੇ ਨੇ, ਪਰ ਜੋ ਸਿੰਥੈਟਿਕ ਨਸ਼ੇ ਨੇ ਉਸ ਨਾਲ ਤਾਂ ਜੀ ਪੁਸ਼ਤਾਂ ਦੀਆਂ ਪੁਸ਼ਤਾਂ ਖਤਮ ਹੋ ਜਾਂਦੀਆਂ ਨੇ। ਕਿਉਂ ਨਾ ਜੀ ਤੁਸੀਂ ਪੂਰਾ ਯੋਗਦਾਨ ਦਿਓ ਅਤੇ ਇਸ ਮੁਹਿੰਮ 'ਚ ਆਪਾਂ ਜ਼ਰੂਰ ਸ਼ਾਮਿਲ ਹੋਈਏ। ਅਤੇ ਪਿੰਡ 'ਚ ਆਵਾਜ਼ ਦਿੱਤੀ ਤਾਂ ਬੜੀ ਖੁਸ਼ੀ ਹੋਈ ਕਿ ਚਲੋ ਕੋਈ ਨਾ ਕੋਈ ਸਟੈਪ ਤਾਂ ਚੱਕਿਆ ਗਿਆ। ਅਤੇ ਇੱਧਰ ਜੀ ਆਪਾਂ ਜੋ ਹੈ ਤੰਦੂਰ ਦੀ ਸਫਾਈ ਕਰਕੇ, ਇਹ ਜੋ ਹੈ ਮੰਮੀ ਨੇ ਕਿਹਾ ਸੀਗਾ ਕਿ ਬਾਥੂ ਫੇਰ ਕੇ ਜੋ ਹੈ ਇੱਕ ਤਾਂ ਚੰਗੀ ਤਰ੍ਹਾਂ ਕਲੀਨਿੰਗ ਹੋ ਜਾਂਦੀ ਹੈ ਅਤੇ ਜੋ ਵੀ ਮਿੱਟੀ ਦੇ ਛਿੱਟੇ ਪਏ ਹੋਣੇ ਇਸ 'ਚ ਉਹ ਸਾਫ਼ ਹੋ ਜਾਣਗੇ। ਤਾਂ ਆਪਾਂ ਜੀ ਫਰੈਸ਼ ਬਾਥੂ ਤੋੜ ਕੇ ਲਿਆਏ ਖੇਤ 'ਚੋਂ ਅਤੇ ਕਲੀਨ ਕੀਤਾ। ਅਤੇ ਇਹ ਆਇਆ ਸੀਗਾ ਸਾਡੇ ਅੱਜ ਗੈਸਟ, ਜੋ ਕਿ ਹੈ ਫਾਈਟਰ। ਪੰਜਾਬੀ ਘਰ ਹੋਵੇ ਅਤੇ ਕੋਈ ਡਿਸ਼ ਬਿਨਾਂ ਆਲੂ ਤੋਂ ਬਣੇ ਤਾਂ ਇਹ ਨਹੀਂ ਹੋ ਸਕਦਾ। ਅਸੀਂ ਜੋ ਹੈ ਆਲੂ ਨੂੰ ਛੱਡ ਨਹੀਂ ਸਕਦੇ। ਇੱਕ ਦੋ ਦਿਨ ਦਾ ਗੈਪ ਪਾਵਾਂਗੇ ਤਾਂ ਤੀਜੇ ਦਿਨ ਜੀ ਆਲੂ ਖਾਣ ਨੂੰ ਜੀਅ ਕਰਦਾ ਹੀ ਹੈ। ਅਤੇ ਹੁਣ ਤਾਂ ਜੀ ਆਪਾਂ ਨੂੰ ਬੋਰੀ ਭਰ ਕੇ ਆਲੂ ਆ ਗਏ ਨੇ, ਤਾਂ ਆਪਾਂ ਜੀ ਹੁਣ ਜੋ ਹੈ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਆਲੂਆਂ ਦੀ ਡਿਸ਼, ਕਿਉਂਕਿ ਇਹ ਵੀ ਮੁਕਾਉਣੇ ਨੇ, ਕਿਉਂਕਿ ਜੇ ਪਏ ਰਹੇ ਤਾਂ ਇਹ ਖਰਾਬ ਹੋ ਜਾਣਗੇ। ਤਾਂ ਇੱਧਰ ਜੀ ਜੋ ਹੈ ਮੈਂ ਦਹੀਂ ਜਮਾ ਕੇ ਰੱਖਿਆ ਸੀਗਾ ਅੱਜ ਟਰੈਕਟਰ 'ਤੇ, ਕਿਉਂਕਿ ਜੋ ਹੈ ਰਾਤ ਜਮਾਉਣਾ ਭੁੱਲ ਗਏ ਸੀਗੇ, ਤਾਂ ਮਾਰਨਿੰਗ 'ਚ ਆਪਾਂ ਦੁੱਧ ਗਰਮ ਕਰਕੇ ਫਟਾਫਟ ਜੋ ਹੈ ਦਹੀਂ ਜਮਾਉਣਾ ਮੈਂ ਰੱਖਤਾ ਸੀਗਾ। ਦੁੱਧ ਗਰਮ ਨਹੀਂ ਕੀਤਾ ਸੀ, ਇਸ ਕਰਕੇ ਧੁੱਪੇ ਰੱਖਤਾ, ਪਰ ਥੋੜ੍ਹੀ ਜਿਹੀ ਖਟਾਸ ਹੋ ਗਈ ਸੀ। ਕਈ ਵਾਰ ਵਧੀਆ ਜੰਮ ਜਾਂਦਾ ਹੈ, ਪਰ ਜੋ ਰਾਤ ਨੂੰ ਆਪਾਂ ਜਮਾ ਕੇ ਰੱਖਦੇ ਹਾਂ ਉਸ ਦਾ ਟੇਸਟ ਤਾਂ ਲਹਿਦਾ ਹੀ ਹੁੰਦਾ ਹੈ। ਅਤੇ ਇੱਧਰ ਆ ਗਏ ਸੀਗੇ ਆਪਾਂ ਕਿਚਨ 'ਚ, ਕਿਉਂਕਿ ਜੋ ਹੈ ਸ਼ਾਮ ਦੀ ਤਿਆਰੀ ਕਰਨੀ ਸੀਗੀ। ਹਸਬੈਂਡ ਅਤੇ ਅਮਨਿੰਦਰ ਯਾਨੀ ਕਿ ਮੇਰੇ ਜੀਜਾ ਜੀ ਗਏ ਹੋਏ ਸੀਗੇ ਅੱਜ ਬਠਿੰਡੇ ਕਿਸੇ ਕੰਮ ਨਾਲ, ਅਤੇ ਆਪਾਂ ਜੀ ਜੋ ਹੈ ਆਪਣੇ ਕੰਮ ਕਰਨੇ ਸੀਗੇ ਕੰਪਲੀਟ, ਕਿਉਂਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਜੋ ਹੈ ਕੰਮ ਫਿਨਿਸ਼ ਕਰਨੇ ਸੀਗੇ, ਕਿਉਂਕਿ ਜਦੋਂ ਕੋਈ ਗੈਸਟ ਆਇਆ ਹੁੰਦਾ ਹੈ ਤਾਂ ਆਪਾਂ ਜੇ ਕਿਚਨ 'ਚ ਹੀ ਲੱਗੇ ਰਹੀਏ ਤਾਂ ਉਹ ਗੱਲ ਠੀਕ ਨਹੀਂ ਹੈ। ਅਤੇ ਮੈਂ ਸੋਚਿਆ ਕਿਉਂ ਨਾ ਜੀ ਟਾਈਮ ਨਾਲ ਹੀ ਆਪਣੇ ਜੋ ਹੈ ਸਾਰੇ ਕੰਮ ਕੰਪਲੀਟ ਕਰ ਲਈਏ। ਅਤੇ ਅੱਜ ਮੈਂ ਬਣਾਉਣੀ ਸੀਗੀ ਜੀ ਮਿਕਸ ਵੈਜ।
ਇੱਧਰ ਜੀ ਆਪਾਂ ਜੋ ਹੈ ਆਲੂ ਫਰਾਈ ਹੋਣੇ ਰੱਖਤੇ, ਤੇ ਆਲੂ ਜੋ ਹੈ ਮੈਂ ਤੇਲ 'ਚ ਫਰਾਈ ਕਰਕੇ ਹੀ ਜੋ ਹੈ ਟੇਸਟ ਆਉਂਦਾ ਹੈ, ਬਹੁਤ ਟੇਸਟੀ ਲੱਗਦਾ ਹੈ। ਤੇ ਪਿੱਛੇ ਜੋ ਗਾਜਰਾਂ ਆਪਾਂ ਜੋ ਹੈ ਕਟਿੰਗ ਕਰਕੇ ਰੱਖਤੀਆਂ ਤੇ ਸ਼ਿਮਲਾ ਮਿਰਚ ਕੱਟਣ ਵਾਲੀਆਂ ਰਹਿ ਗਈਆਂ ਨੇ। ਤੇ ਇੱਧਰ ਆਪਾਂ ਦੁੱਧ ਚੜਾਤਾ ਹੈ, ਆਪਾਂ ਬਣਾਵਾਂਗੇ ਜੀ ਅੱਜ ਖੀਰ ਗਾਜਰ ਪਾ ਕੇ, ਤੇ ਨਾਲ ਆਪਣਾ ਬੂੰਦੀ ਤਿਆਰ ਹੋ ਗਈ ਹੈ। ਵਿੰਗੀ ਟੇਢੀ ਜਿਵੇਂ ਵੀ ਹੈ ਪਰ ਬੈਸਟ ਹੈ ਮੇਰੇ ਅਕੋਰਡਿੰਗ ਤਾਂ। ਤੁਸੀਂ ਟਰਾਈ ਕਰ ਸਕਦੇ ਹੋ ਜੇ ਕਰਨਾ ਚਾਹੋ ਤਾਂ। ਬਹੁਤ ਵਧੀਆ ਬਣੀ ਹੈ ਲੁੱਕ, ਬਿਲਕੁਲ ਓਰੀਜਨਲ ਪਿਓਰ 100% ਪਿਓਰ ਜੋ ਹੈ ਇਹ ਬੂੰਦੀ ਬਣੀ ਹੈ। ਹੁਣ ਆਪਾਂ ਦੁੱਧ 'ਚ ਜੋ ਖੰਡ ਪਾ ਕੇ ਰੱਖਤੀ, ਤੇ ਹੁਣ ਜੋ ਹੈ ਆਪਣੇ ਆਲੂ ਵੀ ਫਰਾਈ ਹੋ ਜਾਣਗੇ। ਤੇ ਹੁਣ ਜੋ ਹੈ ਕਟਿੰਗ ਕਰ ਲੈਂਦੇ ਹਾਂ ਆਪਣੀ ਸ਼ਿਮਲਾ ਮਿਰਚ।
ਅਸੀਂ ਜੋ ਹੈ ਜ਼ਿਆਦਾ ਫਰਾਈ ਕਰਕੇ ਖਾਣਾ ਪਸੰਦ ਨਹੀਂ ਕਰਦੇ, ਪਰ ਕਈ ਵਾਰ ਹੁੰਦਾ ਹੈ ਕਿ ਗੈਸਟ ਆਉਂਦੇ ਨੇ ਤਾਂ ਕੋਸ਼ਿਸ਼ ਕਰੀਦੇ ਹੈ ਕੁਝ ਸਪੈਸ਼ਲ ਜੋ ਹੈ ਕ੍ਰੀਏਟ ਕਰੀਏ, ਤਾਂ ਇਸ ਕਰਕੇ ਹੀ ਜੋ ਹੈ ਅੱਜ ਆਲੂਆਂ ਨੂੰ ਫਰਾਈ ਕੀਤਾ। ਅਤੇ ਆਲੂ ਜੋ ਹੈ ਆਪਣੇ ਫਰਾਈ ਹੋ ਗਏ ਸੀਗੇ ਅਤੇ ਹੁਣ ਜੋ ਹੈ ਸਿਰਫ ਜੋ ਸਬਜ਼ੀ ਨੂੰ ਤੜਕਾ ਲਾਉਣਾ ਸੀਗਾ। ਅਤੇ ਸਿੰਪਲ ਹੀ ਵੇ ਹੈ, ਤੁਸੀਂ ਵੀ ਜੋ ਹੈ ਬਣਾਉਂਦੇ ਹੀ ਰਹਿੰਦੇ ਹੋ, ਕੋਈ ਇਹੋ ਜਿਹਾ ਇਹ ਰੋਕੇਟ ਸਾਇੰਸ ਨਹੀਂ ਹੈ ਕਿ ਮੈਂ ਤੁਹਾਡੇ ਨਾਲ ਡਿਸਕਸ ਕਰਾਂ, ਪਰ ਤੁਹਾਡਾ ਕੀ ਸਟਾਈਲ ਹੈ ਜ਼ਰੂਰ ਦੱਸਿਆ ਕਰੋ, ਕਿਉਂਕਿ ਅਸੀਂ ਤਾਂ ਜੋ ਹੈ ਜੀ ਸਿੰਪਲ ਹੀ ਖਾਣਾ ਬਣਾਉਂਦੇ ਹਾਂ ਅਤੇ ਟਰਾਈ ਕਰਦੇ ਹਾਂ ਘਰੇ ਹੀ ਜੋ ਹੈ ਕੁਛ ਨਾ ਕੁਛ ਬੈਸਟ ਬਣਾਈਏ। ਅਤੇ ਇੱਧਰ ਜੀ ਆਪਾਂ ਜੋ ਹੈ ਸਾਰੇ ਚੋਪ ਵਗੈਰਾ ਕਰਨੇ ਸੀਗੇ। ਇਹ ਮੈਂ ਪਿਆਜ਼, ਅਦਰਕ ਅਤੇ ਜੋ ਹੈ ਹਰੀਆਂ ਮਿਰਚਾਂ ਅਤੇ ਟਮਾਟਰ ਨੂੰ ਜੀ ਚੋਪ ਕਰਕੇ ਰੱਖ ਲਿਆ। ਅਤੇ ਜੋ ਐਕਸਟਰਾ ਤੇਲ ਸੀਗਾ ਕੜਾਹੀ 'ਚ ਉਹ ਕੱਢ ਕੇ ਆਪਾਂ ਜੀ ਦੂਜੇ ਭਾਂਡੇ 'ਚ ਪਾ ਕੇ ਰੱਖਤਾ। ਅਤੇ ਤੇਲ ਤੋਂ ਤਾਂ ਜੀ ਪੂਰੀ ਬਚਤ ਰੱਖਿਆ ਕਰੋ, ਕਿਉਂਕਿ ਛੋਟੇ ਬੱਚੇ ਜਦੋਂ ਘਰੇ ਹੁੰਦੇ ਨੇ ਤਾਂ ਤੇਲ ਦਾ ਬਹੁਤ ਡਰ ਹੁੰਦਾ ਹੈ। ਅਤੇ ਇੱਧਰ ਜੀ ਆਪਾਂ ਜੋ ਹੈ ਹਿੰਗ ਅਤੇ ਜੀਰਾ ਪਾ ਕੇ ਜੋ ਹੈ ਹੁਣ ਲਾਉਣਾ ਸੀਗਾ ਤੜਕਾ। ਅਤੇ ਇੱਧਰ ਆਪਾਂ ਜੋ ਹੈ ਕਰ ਰਹੇ ਸੀਗੇ ਤੜਕੇ ਦੀ ਤਿਆਰੀ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਗੋਲਡਨ ਬਰਾਊਨ ਹੋਣ ਲਈ ਜੋ ਹੈ ਪਿਆਜ਼ ਫਰਾਈ ਕਰਨੇ ਨੇ।
ਖੀਰ ਆਪਣੀ ਤਕਰੀਬਨ ਜੋ ਹੈ ਬਣ ਗਈ ਸੀ ਤੇ ਇਸ ਤੋਂ ਬਾਅਦ ਜੀ ਆਪਾਂ ਕੱਦੂਕਸ ਕਰਕੇ ਜੋ ਹੈ ਗਾਜਰਾਂ ਪਾਉਣੀਆਂ ਨੇ। ਗਾਜਰਾਂ ਕੱਚੀਆਂ ਹੀ ਪਾਈ ਸੀਗੀਆਂ ਤੇ ਆਪੇ ਹੀ ਜੋ ਹੈ ਇਹ ਰਿੱਝ ਜਾਣਗੀਆਂ। ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ 5 ਮਿੰਟ ਲਈ ਜੋ ਹੈ ਖੀਰ ਨੂੰ ਬੋਇਲ ਕੀਤਾ, ਪਕਾਇਆ ਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਢੱਕ ਕੇ ਗੈਸ ਬੰਦ ਕਰਤਾ ਸੀ। ਤੇ ਆਪਣਾ ਹੋ ਗਿਆ ਸੀਗਾ ਪਾਠ ਦਾ ਟਾਈਮ ਤੇ ਜੋ ਆਪਣਾ ਡਿਨਰ ਹੈ ਉਹ ਕੰਪਲੀਟ ਹੋ ਚੁੱਕਿਆ ਸੀਗਾ, ਰੈਡੀ ਹੋ ਚੁੱਕਿਆ ਸੀਗਾ। ਤੇ ਇੱਧਰ ਜੀ ਆ ਗਏ ਸੀਗੇ ਗੈਸਟ ਤੇ ਉਹਨਾਂ ਨੂੰ ਜੀ ਆਪਾਂ ਸਰਵ ਕੀਤਾ ਤੇ ਬੇਟੀ ਨੇ ਮੇਰੀ ਹੈਲਪ ਕਰਵਾਈ। ਤੇ ਇਹ ਸੀਗਾ ਜੀ ਅੱਜ ਦਾ ਸਾਡਾ ਡਿਨਰ। ਤੇ ਇਸ ਤੋਂ ਬਾਅਦ ਡਿਨਰ ਕਰਨ ਤੋਂ ਬਾਅਦ ਜੀ ਹੁਣ ਅਸੀਂ ਲਾਈ ਮਹਿਫਿਲ ਤੇ ਮਿਊਜ਼ਿਕ ਮਹਿਫਿਲ।
जो बीत गया है वो अब दौर आएगा, जो बीत गया है वो अब दौर ना आएगा। इस दिल में सिवा तेरे कोई और ना आएगा, कोई और ना आएगा। जो बीत गया है वो अब दौर ना आएगा। तू साथ न दे मेरा, चलना मुझे आता है, हर आग से वाकिफ हूँ, जलना मुझे आता है। ये जीवन का पुतला जल जाए भी, ये जीवन का पुतला जल जाए भी तो क्या, मरने सा कोई और ना आएगा। जो बीत गया है वो अब दौर ना आएगा।
ਵਾਹ।
ਇੱਕ ਨਈ ਜੰਗ ਹੈ।
ਨਾ ਬਈ ਤੱਕਾ ਵੀਰ, ਮੈਂ ਖੋਲੋ ਇਹਨੂੰ ਯਾਰ।
ਜ਼ਿੰਦਗੀ ਹਰ ਕਦਮ ਇੱਕ।